ਬੜਾ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕੰਪਨੀ ਦੇ ਕਰਮਚਾਰੀ ਹੀ ਕੰਪਨੀ ਨੂੰ ਲਗਾ ਰਹੇ ਸਨ ਕਰੋੜਾਂ ਦਾ ਚੂਨਾ। ਜੀ ਹਾਂ, ਮਸ਼ਹੂਰ ਕਾਰ ਨਿਰਮਾਤਾ ਕੰਪਨੀ ਕੀਆ ਇੰਡੀਆ ਦੇ ਆਂਧਰਾ ਪ੍ਰਦੇਸ਼ ਸਥਿਤ ਪਲਾਂਟ ਚੋਂ ਇੱਕ ਹਜ਼ਾਰ ਅੱਠ ਇੰਜਨ ਚੋਰੀ ਹੋਣ ਦਾ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਕਰੀਬ ਵੀਹ ਕਰੋੜ ਰੁਪਏ ਦੀ ਇਸ ਚੋਰੀ 'ਚ ਕੰਪਨੀ ਦੇ ਦੋ ਸਾਬਕਾ ਕਰਮਚਾਰੀ, ਕੁਝ ਸਕ੍ਰੈਪ ਡੀਲਰ ਤੇ ਕੁਝ ਲੋਕਾਂ ਦੀ ਮਿਲੀ ਭੁਗਤ ਪਾਈ ਗਈ ਹੈ। ਜਾਣਕਾਰੀ ਦਿੰਦੇ ਹੋਏ ਦੱਸ ਦਈਏ ਕਿ ਪੁਲਿਸ ਜਾਂਚ ਵਿੱਚ ਪਤਾ ਲੱਗਾ ਹੈ ਕਿ ਇਹ ਸੰਗਠਿਤ ਚੋਰੀ ਪਿਛਲੇ ਤਿੰਨ ਸਾਲਾਂ ਤੋਂ ਚੱਲ ਰਹੀ ਸੀ। ਇੰਜਨ ਚੋਰੀ ਦੀ ਇਸ ਵਾਰਦਾਤ ਨੂੰ ਫਰਜ਼ੀ ਚਲਾਨ ਅਤੇ ਗੇਟ ਪਾਸ ਰਾਹੀਂ ਅੰਜਾਮ ਦਿੱਤਾ ਗਿਆ। ਚੋਰੀ ਕੀਤੇ ਗਏ ਇੰਜਨ ਦੇਸ਼ ਭਰ ਵਿੱਚ, ਖਾਸ ਕਰਕੇ ਦਿੱਲੀ ਵਰਗੇ ਸ਼ਹਿਰਾਂ ਵਿੱਚ ਵੇਚੇ ਗਏ। ਕੀਆ ਇੰਡੀਆ ਨੇ ਜਨਵਰੀ ਦੋ ਹਜ਼ਾਰ ਚੌਵੀ ਵਿੱਚ ਅ, ਇੰਜਨ ਚੋਰੀ ਹੋਣ ਦਾ ਸ਼ੱਕ ਹੋਣ ਤੇ ਇਨਵੈਂਟਰੀ ਮੈਨੇਜਮੈਂਟ ਪ੍ਰੋਸੈਸ ਦੀ ਸਮੀਖਿਆ ਕੀਤੀ। ਮਾਰਚ ਵਿੱਚ ਇੰਟਰਨਲ ਆਡਿਟ ਦੌਰਾਨ ਨੌਂ ਸੌ ਚਾਲੀ ਇੰਜਨ ਗਾਇਬ ਮਿਲੇ ਤੇ ਜਦੋਂ ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਗਈ ਤਾਂ ਅਨਅਧਿਕਾਰਿਤ ਟਰੱਕਾਂ ਦੀ ਆਵਾਜਾਈ ਦਾ ਪਤਾ ਲੱਗਾ। ਇਸ ਤੋਂ ਬਾਅਦ ਮਾਮਲਾ ਪੁਲਿਸ ਨੂੰ ਸੌਂਪਿਆ ਗਿਆ। ਪੁਲਿਸ ਵੱਲੋਂ ਅਪ੍ਰੈਲ ਵਿੱਚ ਦਰਜ ਰਿਪੋਰਟ ਵਿੱਚ ਦੱਸਿਆ ਗਿਆ ਕਿ ਕੰਪਨੀ ਦੇ ਇੰਜਨ ਡਿਸਪੈਚ ਸੈਕਸ਼ਨ ਦੇ ਸਾਬਕਾ ਸੈਕਸ਼ਨ ਹੈੱਡ ਅਤੇ ਇੱਕ ਟੀਮ ਲੀਡਰ ਨੇ ਸਕ੍ਰੈਪ ਡੀਲਰਾਂ ਨਾਲ ਮਿਲ ਕੇ ਇਹ ਗੋਰਖ ਧੰਦਾ ਚਲਾਇਆ ਸੀ। ਉਹਨਾਂ ਨੇ ਘੱਟੋ-ਘੱਟ ਚਾਰ ਹੋਰ ਲੋਕਾਂ ਦੀ ਮਦਦ ਨਾਲ ਟਰੱਕਾਂ ਦੀ ਵਿਵਸਥਾ ਕਰਕੇ ਚੋਰੀ ਕੀਤੇ ਗਏ ਇੰਜਨ ਵੱਖ-ਵੱਖ ਸਥਾਨਾਂ ਤੇ ਵੇਚੇ ਤੇ ਕਈ ਫਰਜ਼ੀ ਰਜਿਸਟ੍ਰੇਸ਼ਨ ਨੰਬਰਾਂ ਵਾਲੇ ਟਰੱਕ ਵੀ ਇਸ ਕੰਮ ਵਿੱਚ ਇਸਤੇਮਾਲ ਕੀਤੇ ਗਏ। ਹੁਣ ਤੱਕ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਨੇ ਨੌਂ ਮੋਬਾਈਲ ਫੋਨ ਜ਼ਬਤ ਕਰ ਲਏ ਹਨ, ਜਿਨ੍ਹਾਂ ਵਿੱਚ WhatsApp chat, ਟਰੱਕਾਂ ਦੀਆਂ ਫੋਟੋਆਂ ਤੇ ਟਰਾਂਸਪੋਰਟ ਇਨਵੌਇਸ ਵਰਗੇ ਕਈ ਡਿਜੀਟਲ ਸਬੂਤ ਵੀ ਹਨ। ਕੀਆ ਇੰਡੀਆ ਦਾ ਕਹਿਣਾ ਹੈ ਕਿ ਚੋਰੀ ਦਾ ਪਤਾ ਲੱਗਦੇ ਹੀ ਉਹਨਾਂ ਨੇ ਅੰਦਰੂਨੀ ਜਾਂਚ ਸ਼ੁਰੂ ਕਰ ਦਿੱਤੀ ਅਤੇ ਜਿਵੇਂ ਹੀ ਇਸ ਦੀ ਪੁਸ਼ਟੀ ਹੋਈ, ਤੁਰੰਤ ਪੁਲ- ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ।